ਅੱਜ ਦੂਜੀ ਵਾਰ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਸਾਬਤ ਕਰਤਾ ਕਿ ਉਹ ਪੰਜਾਬ ਦਾ ਪੁੱਤ ਆ।
ਜਾਣੀ ਕਿ ਜਾਨ ਪਈ ਕਾਂਗਰਸੀ ਆਗੂਆਂ 'ਚ ਸਾਰਿਆਂ 'ਚ ਕਿ ਸਾਡੇ ਜਿਹੜੇ ਜਿਤਾਏ ਹੋਏ ਮੈਂਬਰ ਪਾਰਲੀਮੈਂਟ ਨੇ, ਵੀ ਹੁਣ ਗੱਲ ਬਣਦੀ ਆ, ਹੁਣ ਸਵਾਦ ਜਿਹਾ ਆਉਂਦਾ ਜਿਹੜੇ ਮੁੱਦੇ ਚੁੱਕੇ ਨੇ।
ਬਹੁਤ ਖੁਸ਼ੀ ਦੀ ਗੱਲ ਆ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਗਰਦ ਕੱਢਤੀ।
ਬੈਠ ਜਾਓ ਜੀ, ਬੈਠ ਜਾਓ।
ਬਿਲਕੁਲ, ਸੈਸ਼ਨ 'ਚ ਇੱਕ ਵਾਰੀ ਤਾਂ ਮਾਹੌਲ ਪੂਰਾ ਭਖ ਗਿਆ ਸੀ ਜਦੋਂ ਰਵਨੀਤ ਸਿੰਘ ਬਿੱਟੂ ਆਹਮੋ ਸਾਹਮਣੇ ਹੋ ਗਏ ਦੋਨੋਂ, ਕਾਫੀ ਗੱਲਬਾਤ ਹੋਈ, ਕਾਫੀ ਚਰਚਾਵਾਂ ਹੋਈਆਂ।
ਅਸਲ ਦੇ ਵਿੱਚ ਰਵਨੀਤ ਸਿੰਘ ਬਿੱਟੂ ਆ ਜਿਹੜੇ, ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਜਦੋਂ ਰਾਜ ਮੰਤਰੀ ਬਣੇ, ਉਹ ਬਣਾਏ ਗਏ ਬੀਜੇਪੀ ਵੱਲੋਂ, ਉਦੋਂ ਵੀ ਬਹੁਤ ਵੱਡੇ ਦਾਅਵੇ ਠੋਕੇ ਸੀ ਰਵਨੀਤ ਬਿੱਟੂ ਨੇ ਕਿ ਪੰਜਾਬ ਲਈ ਬਹੁਤ ਕੁਝ ਕਰਾਂਗੇ ਕਿਉਂਕਿ ਅਮਿਤ ਸ਼ਾਹ ਸਾਡੇ ਨਜ਼ਦੀਕੀ ਨੇ।
ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ, ਲੋਕ ਤੁਹਾਡੇ ਤੇ ਆਸ ਲਾ ਲੈਂਦੇ ਆ। ਇਸ ਦੇ ਉਲਟ ਇਸ ਬਜਟ 'ਚ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ ਜ਼ਿਕਰ ਹੀ ਨਹੀਂ। ਸੋ ਮੈਂ ਸਮਝਦਾ ਕਿ ਉਹਦੇ ਲਈ ਇਸ ਤੋਂ ਮੰਤਰੀਸ਼ਿਪ ਤੋਂ ਚੰਗਾ ਉਹ ਅਸਤੀਫਾ ਦੇ ਕੇ ਇੱਥੇ ਹੀ ਪੰਜਾਬ 'ਚ ਆਪਣਾ ਕੋਈ ਕੰਮ ਕਾਰ ਕਰ ਲੇ, ਮਿਹਨਤ ਕਰ ਲੇ, ਪਾਰਟੀ ਲਈ ਕੋਈ ਜਿੱਤ ਕੇ ਆਵੇ।
ਪਹਿਲਾਂ ਵੀ ਮੈਂਬਰ ਪਾਰਲੀਮੈਂਟ ਹੁੰਦੇ ਸੀ, ਜਦੋਂ ਸੋਸ਼ਲ ਮੀਡੀਆ ਨਹੀਂ ਹੁੰਦੀ ਸੀ, ਬਹੁਤੇ ਸੁਣਦੇ ਨਹੀਂ ਸੀ, ਹੁਣ ਤਾਂ ਫੋਨਾਂ 'ਚ ਜਦੀ ਸੁਣ ਲੈਂਦੇ ਨੇ। ਕੀ ਲੱਗਦਾ ਹੁਣ ਵੀ ਮਾੜਾ ਧੀੜਾ ਤਾਂ ਜੇ ਘੱਟ ਬੋਲੂਗਾ ਵੀ ਉਹਦੀ ਤਾਂ ਬਸ ਮੈਂਬਰ ਪਾਰਲੀਮੈਂਟ ਜਾਂ ਉਹਨਾਂ ਦੀ ਕੁਰਸੀ ਤਾਂ ਖਿਸਕੀ ਪਈ ਹੋਆ ਫਿਰ।
ਸਰਦਾਰ ਚਰਨਜੀਤ ਸਿੰਘ ਚੰਨੀ ਨੇ ਗੂੰਗੇ ਬੋਲਣ ਲਾਤੇ। ਜਦੋਂ ਜਿਹੜਾ ਬੰਦਾ ਬੋਲਦਾ, ਜਿਹੜਾ ਕੋਈ ਉੱਥੇ ਪ੍ਰਸ਼ਨ ਰੱਖਦਾ, ਉਹਦਾ ਉੱਤਰ ਦੇਣਾ ਪੈਂਦਾ। ਉਹਨਾਂ ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਦੇ ਜਿਹੜੇ ਐਸਸੀ ਕਾਸਟ ਨਾਲ ਵਿਦਿਆਰਥੀਆਂ ਦੀ ਜਿਹੜੇ ਵਜ਼ੀਫੇ ਨੇ, ਜਿਹੜੀ ਸਕਾਲਰਸ਼ਿਪ ਆ, ਜਿਹੜਾ ਭਾਰਤ ਸਰਕਾਰ ਤੋਂ ਬਹੁਤ ਸਾਰਾ ਪੈਸਾ ਰੁਕਿਆ ਪਿਆ, ਉਹਦੀ ਵੀ ਗੱਲ ਕਰਨੀ ਆ, ਪੰਜਾਬ ਦੇ ਕਿਸਾਨ ਦੀ ਗੱਲ ਕਰਨੀ ਆ, ਪੰਜਾਬ ਦੇ ਜਵਾਨ ਦੀ ਗੱਲ ਕਰਨੀ ਆ।
ਜਾਂ ਜਲੰਧਰ ਦੇ ਕਾਂਗਰਸੀ ਆਗੂ ਨਹੀਂ, ਪੂਰੇ ਪੰਜਾਬ ਦੇ ਕਾਂਗਰਸੀ ਆਗੂ ਬਾਗੋ ਬਾਗ ਕਰਤੇ ਤੇ ਜੋਸ਼ ਭਰਤਾ ਵੀ ਹਾਂਜੀ ਸਾਡੇ ਐਮਪੀ ਨੇ ਤਾਂ ਪੂਰਾ ਸਿਰੇ ਲਾਤੀ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਸੈਸ਼ਨ ਚੱਲ ਰਿਹਾ, ਜਾਣੀ ਕਿ ਮੈਂਬਰ ਪਾਰਲੀਮੈਂਟ ਜਿਹੜਾ ਸੈਸ਼ਨ ਆ ਉਹ ਲਗਾਤਾਰ ਜਾਰੀ ਆ। ਉੱਥੇ ਹਰ ਸਟੇਟ ਦੇ ਐਮਪੀ ਨੇ ਜਿਹੜੇ ਆਪਣੀ ਸਟੇਟ ਦੇ ਮੁੱਦੇ ਚੱਕਦੇ ਨੇ, ਵੱਡੇ ਮੁੱਦੇ ਚੱਕਦੇ ਨੇ, ਕੀ ਕੀ ਘਾਟਾਂ ਨੇ। ਗੱਲਬਾਤ ਕਰਾਂਗੇ ਕਾਂਗਰਸ ਪਾਰਟੀ ਦੀ। ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਸੱਤ ਮੈਂਬਰ ਪਾਰਲੀਮੈਂਟ ਬਣੇ ਨੇ, ਸੱਤ, ਜਾਣੀ ਕਿ ਵੱਡੀ ਬੜ੍ਹਤ ਨਾਲ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਬਣੇ। ਉਸ ਤੋਂ ਬਾਅਦ ਬਹੁਤ ਵੱਡੀ ਗਿਣਤੀ ਵਿੱਚ ਜਿੱਤ ਦਰਜ ਕਰਨ ਵਾਲੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਲੋਕ ਸਭਾ ਸੈਸ਼ਨ ਦੇ ਵਿੱਚ ਬੋਲੇ, ਵੱਡੇ ਮੁੱਦੇ ਚੱਕੇ ਅਤੇ ਸੋਸ਼ਲ ਮੀਡੀਆ ਤੇ ਤੁਸੀਂ ਲਗਾਤਾਰ ਉਹ ਮੁੱਦਿਆਂ ਨੂੰ ਦੇਖ ਰਹੇ ਹੋ, ਮੁੱਦਿਆਂ ਨੂੰ ਸੁਣ ਰਹੇ ਹੋ ਕਿ ਚਰਨਜੀਤ ਸਿੰਘ ਚੰਨੀ ਨੇ ਕਿਹੜੇ ਮੁੱਦੇ ਚੁੱਕੇ ਨੇ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਜਿਹੜੇ ਆਗੂ ਨੇ ਉਹ ਪੂਰੇ ਖੁਸ਼ ਨੇ ਕਿਉਂਕਿ ਉਹ ਕਹਿ ਰਹੇ ਨੇ ਕਿ ਅਸੀਂ ਵੱਡੇ ਦਿੱਗਜ ਜਿਤਾਏ ਨੇ, ਵੱਡੇ ਦਿੱਗਜ ਜਾ ਕੇ ਹੁਣ ਦਿੱਲੀ ਦੇ ਸੈਸ਼ਨ ਨੂੰ ਹਿਲਾ ਰਹੇ ਨੇ, ਦਿੱਲੀ ਦੇ ਸੈਸ਼ਨ ਦੇ ਵਿੱਚ ਪੰਜਾਬ ਦੀਆਂ ਮੰਗਾਂ ਰੱਖ ਰਹੇ ਨੇ। ਜੇ ਗੱਲਬਾਤ ਕਰੀਏ ਵੱਡੇ ਮੁੱਦੇ ਉਠਾ ਰਹੇ ਨੇ। ਸੋ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਕੰਦੋਲਾ ਸਾਡੇ ਨਾਲ ਮੌਜੂਦ ਨੇ। ਕੰਦੋਲਾ ਜੀ, ਸਵਾਗਤ ਹੈ ਤੁਹਾਡਾ Central Punjab TV ਤੇ।
ਬਹੁਤ ਬਹੁਤ ਧੰਨਵਾਦ ਮਾਝਾ ਜੀ, ਤੁਹਾਡੇ ਟੀਵੀ ਸੈਂਟਰਲ ਟੀਵੀ ਦਾ ਤੇ ਤੁਹਾਡਾ ਅਮਨ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੌਕਾ ਦਿੱਤਾ।
ਬਿਲਕੁਲ ਜੀ, ਲੋਕ ਸਭਾ ਸੈਸ਼ਨ ਚੱਲ ਰਿਹਾ ਜੀ, ਲਗਾਤਾਰ ਉੱਥੇ ਮੁੱਦੇ ਉਠਾਏ ਜਾ ਰਹੇ ਨੇ, ਸਾਰੇ ਆਪਣੀਆਂ ਸਟੇਟਾਂ ਲਈ ਮੁੱਦੇ ਉਠਾ ਰਹੇ ਨੇ ਅਤੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਸਮਾਂ ਮਿਲਿਆ ਕੱਲ, ਕਿਵੇਂ ਹੋਈ? ਕਾਫੀ ਮੁੱਦੇ ਚੁੱਕੇ ਨੇ ਉਹਨੇ, ਕਿਵੇਂ ਦੇਖਦੇ ਹੋ? ਜਾਣੀ ਕਿ ਜਾਨ ਪਈ ਕਾਂਗਰਸੀ ਆਗੂਆਂ 'ਚ ਸਾਰਿਆਂ 'ਚ ਕਿ ਸਾਡੇ ਜਿਹੜੇ ਜਿਤਾਏ ਹੋਏ ਮੈਂਬਰ ਪਾਰਲੀਮੈਂਟ ਨੇ ਵੀ ਹੁਣ ਗੱਲ ਬਣਦੀ ਆ, ਹੁਣ ਸਵਾਦ ਜਿਹਾ ਆਉਂਦਾ ਜਿਹੜੇ ਮੁੱਦੇ ਚੁੱਕੇ ਨੇ ਉਹਨਾਂ।
ਬਿਲਕੁਲ ਮਾਝਾ ਸਾਹਿਬ, ਮੈਂ ਕਹਿਣਾ ਬਹੁਤ ਖੁਸ਼ੀ ਦੀ ਗੱਲ ਆ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਗਰਦ ਕੱਢਤੀ। ਮੈਂ ਤਾਂ ਮਾਤਾ ਅਜਮੇਰ ਕੌਰ, ਜਿਹੜੇ ਚਰਨਜੀਤ ਸਿੰਘ ਚੰਨੀ ਨੂੰ ਜਿਨ੍ਹਾਂ ਨੇ ਜਨਮ ਦਿੱਤਾ, ਉਸ ਮਾਤਾ ਦੀ ਕੁੱਖ ਨੂੰ ਸਲਾਮ ਆ ਕਿ ਉਸਨੇ ਇੱਕ ਇੰਨਾ ਵਧੀਆ ਜਿਹੜਾ ਯੋਧਾ, ਜਿਹੜਾ ਬੋਲਣ ਵਾਲਾ, ਜਿਸ ਨੇ ਪੰਜਾਬ ਜਿਹਦੇ ਦਿਲ 'ਚ ਵੱਸਦਾ, ਇਹੋ ਜਿਹੇ ਇੱਕ ਪੁੱਤ ਨੂੰ ਜਨਮ ਦਿੱਤਾ, ਜਿਹੜਾ ਅੱਜ ਦੇਸ਼ ਦੀ ਸੰਸਦ ਵਿੱਚ ਜਾ ਕੇ ਬੁਲੰਦ ਆਵਾਜ਼ 'ਚ ਬੋਲਿਆ ਤੇ ਪੰਜਾਬ ਦੇ ਜਿਹੜੇ ਮੁੱਦੇ ਆ ਇੱਕ ਬਾਈ ਇੱਕ ਉਹਨਾਂ ਦੀ ਅੱਖ 'ਚ ਅੱਖ ਪਾ ਕੇ, ਚਾਹੇ ਉਹ ਪ੍ਰਧਾਨ ਮੰਤਰੀ ਜੀ ਨੇ, ਚਾਹੇ ਉਹ ਅਮਿਤ ਸ਼ਾਹ ਜੀ ਨੇ, ਬੀਜੇਪੀ ਦੇ ਜਿੰਨੇ ਮੰਤਰੀ ਬੈਠੇ ਆ ਉਹਨਾਂ ਦੀ ਅੱਖ 'ਚ ਅੱਖ ਪਾ ਕੇ ਪੂਰੀ ਜੁਰਤ ਨਾਲ ਬੋਲਿਆ। ਇਹਦੇ ਨਾਲ ਪੰਜਾਬ ਦਾ ਜਿਹੜਾ ਸਿਰ ਆ ਉਹ ਉੱਚਾ ਹੋਇਆ। ਅੱਜ ਦੂਜੀ ਵਾਰ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਸਾਬਤ ਕਰਤਾ ਕਿ ਉਹ ਪੰਜਾਬ ਦਾ ਪੁੱਤ ਆ। ਦੂਜੀ ਵਾਰ ਮੈਂ ਤਾਂ ਕਿਹਾ ਕਿਉਂਕਿ ਪਹਿਲਾਂ ਵੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਪ੍ਰੋਪੋਗੰਡਾ ਰਚਿਆ ਸੀ ਕਿ ਤੁਹਾਡੇ ਮੁੱਖ ਮੰਤਰੀ ਨੂੰ ਕਹਿ ਦਿਓ ਕਿ ਮੈਂ ਜਿੰਦਾ ਵਾਪਸ ਜਾ ਰਿਹਾ, ਉਸ ਵੇਲੇ ਵੀ ਚਰਨਜੀਤ ਸਿੰਘ ਚੰਨੀ ਨੇ ਡਾਂਗ ਫੜ ਕੇ ਐਨ ਕਿਸਾਨਾਂ ਦੀ ਤੇ ਪੰਜਾਬ ਦੀ ਰਾਖੀ ਕੀਤੀ ਸੀ। ਹਾਲਾਂਕਿ ਪ੍ਰਧਾਨ ਮੰਤਰੀ ਨੂੰ ਜਮੀ ਕੋਈ ਕਰੀਚ ਨਹੀਂ ਆਈ ਭੋਰਾ ਵੀ, ਪਰ ਜਿਹਾ ਜਿਹਾ ਉਹਨਾਂ ਨੇ ਝੂਠ ਬੋਲਿਆ, ਪ੍ਰੈਸ਼ਰ ਬਣਾਇਆ ਕਿ ਅਸੀਂ ਪੰਜਾਬ 'ਚ ਜਾ ਕੇ ਧੱਕੇ ਨਾਲ ਰੈਲੀ ਕਰ ਲਾਂਗੇ ਜਾਂ ਪੰਜਾਬ ਦੇ ਕਿਸਾਨਾਂ ਨੂੰ ਡਰਾ ਲਾਂਗੇ, ਪੰਜਾਬ ਦੀ ਆਵਾਜ਼ ਬਣ ਕੇ ਉਦੋਂ ਵੀ ਚੰਨੀ ਸਾਹਿਬ ਖੜੇ ਤੇ ਅੱਜ ਵੀ ਖੜੇ ਆ। ਇਸ ਲਈ ਕਾਂਗਰਸ ਪਾਰਟੀ ਲਈ ਤੇ ਪੰਜਾਬ ਲਈ ਵੀ ਇਹ ਮਾਣ ਵਾਲੀ ਗੱਲ ਆ।
ਬਿਲਕੁਲ, ਸੈਸ਼ਨ 'ਚ ਇੱਕ ਵਾਰੀ ਤਾਂ ਮਾਹੌਲ ਪੂਰਾ ਭਖ ਗਿਆ ਸੀ ਜਦੋਂ ਰਵਨੀਤ ਸਿੰਘ ਬਿੱਟੂ ਆਮੋ ਸਾਹਮਣੇ ਹੋ ਗਏ ਦੋਨੋਂ, ਕਾਫੀ ਗੱਲਬਾਤ ਹੋਈ, ਕਾਫੀ ਚਰਚਾਵਾਂ ਹੋਈਆਂ, ਰਵਨੀਤ ਸਿੰਘ ਬਿੱਟੂ ਖੜੇ ਹੋਏ, ਉਹਨਾਂ ਨੇ ਰੋਕਤਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਸਲ ਦੇ ਵਿੱਚ ਰਵਨੀਤ ਸਿੰਘ ਬਿੱਟੂ ਆ ਜਿਹੜੇ, ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਤੁਸੀਂ ਦੇਖੋ ਉਹਨਾਂ ਨੂੰ ਜਵਾਬ ਕੀ ਦਿੱਤਾ ਸਰਦਾਰ ਚਰਨਜੀਤ ਸਿੰਘ ਚੰਨੀ ਨੇ, ਜਿਹੜੇ ਸਵਾਲ ਪੁੱਛੇ, ਅੱਜ ਉਹ ਹਾਰ ਕੇ ਵੀ ਬੀਜੇਪੀ ਨੇ ਉਹਨੂੰ ਰਾਜ ਮੰਤਰੀ ਬਣਾਤਾ, ਪਰ ਚੰਨੀ ਸਾਹਿਬ ਨੇ ਸਾਬਤ ਕਰਤਾ ਵੀ ਤੇਰੇ ਪੱਲੇ ਕੀ ਆ। ਅੱਜ ਦੇਸ਼ ਦੇ ਵਿੱਚ ਬਜਟ ਪਾਸ ਹੋਇਆ, ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਮੈਂ ਇਹ ਕਰ ਦੂੰ ਪੰਜਾਬ ਲਈ, ਉਹ ਕਰ ਦੂੰ, ਤੂੰ ਦੱਸ ਇਸ ਬਜਟ 'ਚ ਪੰਜਾਬ ਲਈ ਮਿਲਿਆ ਕੀ ਆ? ਉਹਨਾਂ ਨੇ ਉਹਨੂੰ ਯਾਦ ਕਰਾਇਆ ਕਿ ਜੇ ਤੇਰਾ ਨਾਂ ਬਣਿਆ ਤਾਂ ਉਹ ਕਾਂਗਰਸ ਪਾਰਟੀ ਕਰਕੇ ਬਣਿਆ, ਤੈਨੂੰ ਤਿੰਨ ਵਾਰ ਕਾਂਗਰਸ ਨੇ ਐਮਪੀ ਬਣਾਇਆ, ਹੁਣ ਚੌਥੀ ਵਾਰ ਵੀ ਬਣ ਜਾਂਦਾ। ਫੁੱਲ ਤੇ ਚੜਿਆ ਤੀ, ਉਹ ਮਾਂਜ ਕੇ ਧਰਤਾ ਰਾਜੇ ਵੜਿੰਗ ਨੇ।
ਸਰਦਾਰ ਚਰਨਜੀਤ ਸਿੰਘ ਚੰਨੀ ਨੇ ਜਦੋਂ ਠੋਕ ਕੇ ਉਹਨੂੰ ਇਹ ਗੱਲਾਂ ਕਹੀਆਂ ਨਾ, ਤੇ ਉਹਦੇ ਕੋਲੋਂ ਜਵਾਬ ਕੀ ਆਇਆ? ਇਹ ਦੇਖੋ ਜੀ, ਪੰਜਾਬ ਦਾ ਸਭ ਤੋਂ ਇਹ ਅਮੀਰ ਗਰੀਬ ਵਿਅਕਤੀ ਜੀ। ਇਹ ਕੀ ਗੱਲ ਤੇਤੋਂ ਇੱਕ ਦਲਿਤ ਦਾ ਪੁੱਤ ਜੇ ਉਹ ਅੱਜ ਕਾਰੋਬਾਰ ਉਹਦਾ ਕੋਈ ਸੁੱਖ ਨਾਲ ਬਾਬੇ ਦੀ ਕਿਰਪਾ ਨਾਲ ਉਹ ਐਮ ਬੀ ਏ ਪੜ੍ਹਿਆ, ਪੀ ਐਚ ਡੀ ਕੀਤੀ ਆ, ਉਹਦੇ ਬਾਲ ਬੱਚੇ ਆ, ਕਾਰੋਬਾਰ ਵੀ ਕਰਦੇ ਆ, ਜੇ ਉਹ ਉਹਦੇ ਲਵੇ ਦਸ ਰੁਪਏ ਆ ਗਏ, ਉਹਨੇ ਕੋਈ ਕੋਠੀ ਕਾਰ ਪਾ ਲਈ, ਤੇਰਾ ਢਿੱਡ ਦੁਖਦਾ? ਕੋਈ ਪੰਜਾਬ ਦੇ ਦਲਿਤ ਦਾ ਬੱਚਾ ਕੋਈ ਉਹ ਕਰੋੜਪਤੀ ਨਹੀਂ ਹੋ ਸਕਦਾ? ਸੋ ਉਹਦੇ ਲਵੇ ਇਹਨਾਂ ਗੱਲਾਂ ਦਾ, ਜਿਹੜੇ ਸਵਾਲ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਉਠਾਏ ਆ, ਉਹਨਾਂ ਦਾ ਜਵਾਬ ਦਿੰਦਾ। ਉਹਨਾਂ ਦਾ ਕਹਿੰਦਾ ਕਿ ਹਾਂ, ਮੈਂ ਪੰਜਾਬ ਲਈ ਆ ਝੋਨੇ ਲਈ ਸੌ ਕਰੋੜ ਰਖਾਇਆ, ਮੈਂ ਪੰਜ ਸੌ ਕਰੋੜ ਰੁਪਈਆ ਇੱਥੇ ਉਦਯੋਗ ਲਈ ਲੈ ਕੇ ਆਇਆ। ਇੱਕ ਰੁਪਈਆ ਤੇਰੇ ਤੋਂ, ਤੇਰੇ ਪ੍ਰਧਾਨ ਮੰਤਰੀ ਤੇ ਤੇਰੇ ਜਿਹੜੀ ਵਿੱਤ ਮੰਤਰੀ ਆ ਉਹਦੇ ਤੋਂ ਤੇਤੋਂ ਪੰਜਾਬ ਲਈ ਇੱਕ ਰੁਪਈਆ ਲਿਆ ਨਹੀਂ ਗਿਆ, ਤੂੰ ਕਿਹੜੇ ਮੂੰਹ ਨਾਲ ਗੱਲ ਕਰਦਾ?
ਬਿਲਕੁਲ, ਜਦੋਂ ਰਾਜ ਮੰਤਰੀ ਬਣੇ, ਉਹ ਬਣਾਏ ਗਏ ਬੀਜੇਪੀ ਵੱਲੋਂ, ਉਦੋਂ ਵੀ ਬਹੁਤ ਵੱਡੇ ਦਾਅਵੇ ਠੋਕੇ ਸੀ ਰਵਨੀਤ ਬਿੱਟੂ ਨੇ ਕਿ ਪੰਜਾਬ ਲਈ ਬਹੁਤ ਕੁਝ ਕਰਾਂਗੇ, ਕਿਉਂਕਿ ਅਮਿਤ ਸ਼ਾਹ ਸਾਡੇ ਨਜ਼ਦੀਕੀ ਨੇ, ਉਹ ਸਾਨੂੰ ਕਹਿ ਕੇ ਵੀ ਗਏ ਨੇ ਕਿ ਅਸੀਂ ਪੰਜਾਬ ਨੂੰ ਵੱਡੇ ਪੈਕੇਜ ਦੇਵਾਂਗੇ। ਪਰ ਹੁਣ ਜਿਹੜਾ ਬਜਟ ਸੈਸ਼ਨ ਦੇਖਿਆ ਤੁਸੀਂ, ਬਜਟ ਪੇਸ਼ ਹੋਇਆ, ਕੀ ਲੱਗਦਾ ਕਿ ਉਹ ਬਸ ਇੱਕ ਐਵੇਂ ਗੱਲਾਂ ਸੀ ਰਵਨੀਤ ਬਿੱਟੂ ਨਾਲ ਗੱਲਬਾਤ ਜਦੋਂ ਹੋਈ?
ਮੈਂ ਸਮਝਦਾ ਜੀ, ਇਹੋ ਜੀ ਜਿਹੜੀ ਇਹ ਮੰਤਰੀਸ਼ਿਪ ਆ ਨਾ, ਇਹਦੇ ਨਾਲੋਂ ਨਾ ਹੋਣਾ ਚੰਗਾ। ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ, ਲੋਕ ਤੁਹਾਡੇ ਤੇ ਆਸ ਲਾ ਲੈਂਦੇ ਆ। ਇਸ ਦੇ ਉਲਟ ਇਸ ਬਜਟ 'ਚ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ ਜ਼ਿਕਰ ਹੀ ਨਹੀਂ, ਹਾਲਾਂਕਿ ਅੱਧੇ ਦੇਸ਼ ਦਾ ਢਿੱਡ ਆ ਜਿਹੜਾ ਉਹ ਪੰਜਾਬ ਭਰਦਾ। ਇੱਕ ਵਾਰ ਇੱਥੇ ਆਪਣੇ ਕਣਕ ਬੀਜਣੀ ਇੱਕ ਸਾਲ ਨਾ ਬੀਜੀ ਜਾਵੇ, ਸਟੋਰਾਂ ਦੇ ਸਟੋਰ, ਅੱਜ ਵੀ ਕਣਕ ਦੀ ਦਿੱਕਤ ਆ। ਜਿਹੜਾ ਸਾਰੇ ਭਾਰਤ 'ਚ ਕਣਕ ਆ, ਜਿਹੜਾ ਆਹ ਪੰਜ ਰੁਪਏ ਦੋ ਰੁਪਏ ਵਾਲੀ ਕਣਕ ਆ ਜਿਹੜੀ ਭਾਰਤ ਸਰਕਾਰ ਜਾਂ ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਦਿੰਦੀਆਂ ਨੇ, ਕਾਲ ਪੈ ਜਾਊਗਾ। ਪਰ ਮੈਂ ਸਮਝਦਾ ਇਹ ਤੋਂ ਵੀ ਹੋਰ ਮੰਦਭਾਗੀ ਗੱਲ ਕੀ ਆ, ਤੂੰ ਪੰਜਾਬ ਤੋਂ ਗਿਆ, ਪੰਜਾਬ ਦੇ ਕਿਸਾਨ ਐਮਐਸਪੀ ਵਾਸਤੇ ਗੱਲ ਕਰਨ ਗਏ ਆ ਸੰਸਦ 'ਚ, ਤੂੰ ਤੇ ਤੇਰੇ ਜਿਹੜੀ ਸਰਕਾਰ ਆ ਬੀਜੇਪੀ ਦੀ, ਉਹ ਕਿਸਾਨਾਂ ਨੂੰ ਅੰਦਰ ਨਹੀਂ ਆਉਣ ਦੇ ਰਹੀ। ਉਹ ਧੰਨ ਜਿਗਰਾ ਰਾਹੁਲ ਗਾਂਧੀ ਦਾ, ਉਹਨਾਂ ਨੇ ਕਿਹਾ ਕਿ ਜੇ ਤੁਸੀਂ ਉਹਨਾਂ ਨੂੰ ਨਹੀਂ ਆਉਣ ਦਿੰਦੇ, ਮੈਂ ਉਹਨਾਂ ਕੋਲ ਜਾਣਾ। ਫਿਰ ਇਹਨਾਂ ਨੂੰ ਉੱਥੇ ਹੱਥਾਂ ਪੈਰਾਂ ਦੀ ਪੈ ਗਈ, ਜਿਹੜੀ ਅਫਸਰਸ਼ਾਹੀ ਆ ਉਹਨੂੰ ਪੈ ਗਈ ਕਿ ਜੇ ਰਾਹੁਲ ਉੱਥੇ ਚਲਿਆ ਗਿਆ ਇਹਨੇ ਤਾਂ ਹੀਰੋ ਬਣ ਜਾਣਾ, ਕਿਉਂਕਿ ਇਹ ਜਿਹੜਾ ਹਰੀ ਪੱਗ ਬੰਨ੍ਹ ਕੇ ਦਿੱਲੀ ਜਾਂਦਾ ਨਾ, ਹਰੀ ਛੱਡੋ, ਇਹਦਾ ਜਿਹੜਾ ਪੱਗ ਬੰਨ੍ਹ ਕੇ ਆਮ ਕਿਸਾਨ ਕੋਈ ਦਿੱਲੀ ਜਾਂਦਾ, ਉਹਨੂੰ ਸ਼ੱਕ ਦੀ ਤੇ ਘਿਰਣਾ ਦੀ ਨਜ਼ਰ ਨਾਲ ਆ ਜਿਹੜੇ ਇਹ ਭਾਜਪਾ ਵਾਲੇ ਦੇਖਦੇ ਆ। ਸੋ ਮੈਂ ਸਮਝਦਾ ਕਿ ਉਹਦੇ ਲਈ ਇਸ ਤੋਂ ਮੰਤਰੀਸ਼ਿਪ ਤੋਂ ਚੰਗਾ ਉਹ ਅਸਤੀਫਾ ਦੇ ਕੇ ਇੱਥੇ ਹੀ ਪੰਜਾਬ 'ਚ ਆਪਣਾ ਕੋਈ ਕੰਮ ਕਾਰ ਕਰ ਲੇ, ਮਿਹਨਤ ਕਰ ਲੇ, ਪਾਰਟੀ ਲਈ ਕੋਈ ਜਿੱਤ ਕੇ ਆਵੇ। ਪਹਿਲੀ ਗੱਲ ਤਾਂ ਜਦੋਂ ਬੰਦਾ ਹਾਰ ਕੇ ਮੰਤਰੀ ਬਣਦਾ, ਵੈਸੇ ਹੀ ਲੋਕਾਂ ਦੇ ਜਿਹੜਾ ਉਹਦੇ ਤੇ ਉਹ ਵਿਸ਼ਵਾਸ ਆ, ਜਿਹੜਾ ਉਹ ਪਿਆਰ ਸਤਿਕਾਰ ਆ, ਉਹ ਉਹਨੂੰ ਨਹੀਂ ਮਿਲਦਾ। ਦੂਸਰਾ, ਜਦੋਂ ਤੁਸੀਂ ਆਪਦੇ ਪੰਜਾਬ ਲਈ ਇੱਥੋਂ ਪੰਜਾਬ ਨੂੰ ਰੀਪ੍ਰਜੈਂਟ ਕਰਦੇ ਹੋਵੋ, ਤੇ ਬਜਟ ਦੇ ਵਿੱਚ ਤੁਸੀਂ ਪੰਜਾਬ ਲਈ ਇੱਕ ਰੁਪਈਆ ਲਿਆ ਨਾ ਸਕੋ। ਕੋਈ ਨਵੀਂ ਰੇਲ ਦਾ ਲਿੰਕ ਨਹੀਂ, ਕੋਈ ਨਵੇਂ ਹਵਾਈ ਅੱਡੇ ਦਾ ਜਾਂ ਪੁਰਾਣੇ ਚਲਾਉਣ ਦੀ ਗੱਲ ਨਹੀਂ, ਕੋਈ ਕਿਸਾਨਾਂ ਲਈ ਐਮਐਸਪੀ ਦੀ ਗੱਲ ਨਹੀਂ, ਕੋਈ ਤੁਸੀਂ ਹੋਰ ਛੱਡੋ, ਕੋਈ ਸੜਕਾਂ ਲਈ ਜਾਂ ਕੋਈ ਇੱਕ ਪੈਸਾ। ਮੈਂ ਕਹਿੰਦਾ ਵੈਸੇ ਤਾਂ ਜਿਵੇਂ ਪੰਜਾਬ ਬਾਰਡਰ ਸਟੇਟ ਆ, ਇਹਨੂੰ ਸਪੈਸ਼ਲ ਰਾਜ ਦਾ ਜੇ ਦਰਜਾ ਨਾ ਤਾਂ ਉਹ ਪੰਜਾਬ ਨੂੰ ਮਿਲਣਾ ਚਾਹੀਦਾ, ਕਿਉਂਕਿ ਪੰਜਾਬ ਨੇ ਬਹੁਤ ਕੁਝ ਝੱਲਿਆ। ਪਰ ਮੈਂ ਸਮਝਦਾ ਕਿ ਉੱਥੇ ਇੱਕ ਜਾਣਾ ਤੇ ਬਸ ਆਲੇ ਦੁਆਲੇ ਗੱਡੀਆਂ ਲੱਗ ਜਾਣੀਆਂ ਤੇ ਕੁਰਸੀਆਂ ਤੇ ਬਹਿ ਕੇ ਚਾਹ ਪੀ ਕੇ ਮੁੜ ਆਉਣਾ, ਉਹਦੇ ਨਾਲੋਂ ਚੰਗਾ ਅਸਤੀਫਾ ਦੇ। ਅੱਜ ਚਰਨਜੀਤ ਸਿੰਘ ਚੰਨੀ ਨੇ ਤੇਰੇ ਕੰਨ ਖੋਲ੍ਹਤੇ, ਬੈਠਣਾ ਔਖਾ ਹੋ ਗਿਆ ਆਉਣ ਵਾਲੇ ਸੱਤਰ 'ਚ ਇਹਨਾਂ ਨੂੰ। ਜਿਵੇਂ ਉਹਨਾਂ ਨੇ ਅੱਜ ਬੁਲੰਦ ਆਵਾਜ਼ ਨਾਲ ਇਹਨਾਂ ਨੂੰ ਸਵਾਲ ਪੁੱਛਿਆ ਨਾ, ਇਹਨਾਂ ਕੋਲੇ ਉਹ ਗੱਲਾਂ ਦਾ ਕੋਈ ਜਵਾਬ ਨਹੀਂ ਸੀ ਮਾਝਾ ਜੀ।
ਬਿਲਕੁਲ, ਪਰ ਜੇ ਗਰਜਣ ਦੀ ਗੱਲ ਕਰੀਏ, ਕਿਤੇ ਨਾ ਕਿਤੇ ਦੁੱਖ ਤਕਲੀਫ ਦੀ ਗੱਲ ਕਰੀਏ, ਬਹੁਤ ਮੈਂਬਰ ਪਾਰਲੀਮੈਂਟ ਇਹੀ ਕਹਿ ਰਹੇ ਸੀ, ਕਿਉਂਕਿ ਮੀਤ ਹੇਰ ਵੀ ਉੱਥੇ ਬੋਲੇ ਨੇ, ਹਰਸਿਮਰਤ ਕੌਰ ਬਾਦਲ ਵੀ ਉੱਥੇ ਬੋਲੇ ਨੇ। ਕੀ ਲੱਗਦਾ ਤੁਹਾਨੂੰ ਜੇ ਸਾਰੇ ਪੂਰੇ ਸਾਰੀਆਂ ਪਾਰਟੀਆਂ ਦੇ ਤੇਰਾਂ ਦੇ ਤੇਰਾਂ ਐਮਪੀ ਐਮੀ ਚਰਨਜੀਤ ਸਿੰਘ ਚੰਨੀ ਵਾਂਗ ਜਾਂ ਹੋਰ ਜਿਹੜੇ ਵੱਡੇ ਪੱਧਰ ਤੇ ਬੋਲਦੇ ਨੇ, ਮੁੱਦੇ ਚੱਕਦੇ ਨੇ, ਸਾਰੇ ਰਾਜ ਸਭਾ ਮੈਂਬਰ ਨੂੰ ਮੁੱਦੇ ਚੱਕਣ ਦਾ ਸਮੇਂ ਦੀ ਮੁੱਖ ਲੋੜ ਆ ਹੁਣ?
ਸਰਦਾਰ ਚਰਨਜੀਤ ਸਿੰਘ ਚੰਨੀ ਨੇ ਗੂੰਗੇ ਬੋਲਣ ਲਾਤੇ। ਪਹਿਲਾਂ ਚੁੱਪ ਕਰਕੇ ਬੈਠ ਕੇ ਤਮਾਸ਼ਾ ਦੇਖ ਕੇ ਮੁੜ ਆਉਂਦੇ ਸੀ। ਜਿਵੇਂ ਚੰਨੀ ਸਾਹਿਬ ਨੂੰ ਪੰਜਾਬ ਦੇ ਵਿੱਚ ਸਿਰਫ ਪਝੱਤਰ ਚੁਹੱਤਰ ਪਝੱਤਰ ਦਿਨ ਸਰਕਾਰ ਚਲਾਉਣ ਦੇ ਮਿਲੇ, ਉਹਨਾਂ ਨੇ ਇੱਥੇ ਧੜੱਲੇ ਨਾਲ ਸਰਕਾਰ ਚਲਾ ਕੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾ ਲਈ। ਛੋਟੇ ਤੋਂ ਲੈ ਕੇ ਵੱਡੇ ਕੰਮ ਥੋੜ੍ਹੇ ਦਿਨਾਂ 'ਚ ਇੰਨੇ ਫੈਸਲੇ ਕੀਤੇ, ਚਾਹੇ ਉਹ ਗਰੀਬ ਲੋਕਾਂ ਨੂੰ ਜਿਹੜੇ ਆਪਾਂ ਨੜਿਨਵੇਂ ਸਾਲੀ ਕਹਿ ਦਿੰਦੇ ਹਾਂ, ਲਾਲ ਲਕੀਰ ਦੇ ਅੰਦਰ ਕਹਿ ਦਿੰਦੇ ਹਾਂ, ਉਹਨਾਂ ਨੂੰ ਮਾਲਕੀ ਦੇ ਹੱਕ ਸੀ, ਚਾਹੇ ਯੂਨੀਵਰਸਿਟੀ ਦਾ ਡੇਢ ਸੌ ਕਰੋੜ ਰੁਪਇਆ ਕਰਜ਼ਾ ਮਾਫ ਕਰਨ ਦੀ ਗੱਲ ਸੀ, ਚਾਹੇ ਬਿਜਲੀ ਦੇ ਰੇਟ ਆ ਜਿਹੜੇ ਉਹ ਬਿਲਕੁਲ ਘੱਟ ਕਰਨ ਦੀ ਗੱਲ ਸੀ। ਮੈਂ ਕਹਿੰਦਾ ਵੀ ਇੱਕ ਨਹੀਂ ਅਨੇਕਾਂ ਫੈਸਲੇ ਆ ਜਿਹੜੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਸਰਕਾਰ ਦੇ ਵਿੱਚ ਹੋਏ। ਹੁਣ ਉਹਨਾਂ ਨੂੰ ਜਲੰਧਰ ਵਾਸੀਆਂ ਨੇ ਬਹੁਤ ਵੱਡੇ ਮਾਰਜਨ ਨਾਲ ਪੌਣੇ ਦੋ ਲੱਖ ਨਾਲ ਜਿਤਾ ਕੇ ਭੇਜਿਆ। ਉੱਥੇ ਜਾ ਕੇ ਨਾ ਸਿਰਫ ਉਹਨਾਂ ਨੇ ਜਲੰਧਰ ਦਾ ਬਲਕਿ ਸਾਰੇ ਪੰਜਾਬ ਦਾ ਮਾਣ ਉੱਚਾ ਕੀਤਾ ਤੇ ਸਾਫ਼ ਸ਼ਬਦਾਂ 'ਚ ਸਪਸ਼ਟ ਕਿ ਹਾਂ ਇਸ ਬਜਟ 'ਚ ਪੰਜਾਬ ਲਈ ਕੀ ਆ। ਪੰਜਾਬ ਦੇ ਵਿੱਚ ਉਹਨਾਂ ਨੇ ਬੀਐਸਐਫ ਦਾ ਘੇਰਾ, ਲਾ ਐਂਡ ਆਰਡਰ, ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ, ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਸਾਰੇ ਜਿਹੜੇ ਮੁੱਦੇ ਆ ਉਹਨਾਂ ਨੇ ਉੱਥੇ ਇਹ ਇਸ਼ੂ ਆ ਜਿਹੜੇ ਉਹ ਰੇਜ ਕੀਤੇ ਆ, ਪਰ ਉਹਨਾਂ ਦਾ ਹਾਕਮ ਧਿਰ ਕੋਲੋਂ ਕੋਈ ਜਵਾਬ ਨਹੀਂ ਸੀ।
ਠੀਕ ਹੈ।
ਹਾਂ, ਇਹੋ ਮੈਂ ਸਮਝਦਾ ਕਿ ਹਰਸਿਮਰਤ ਵੀ ਅੱਜ ਤਾਂ ਬੋਲੇ ਆ, ਮੀਤ ਹੇਅਰ ਜੀ ਵੀ ਬੋਲੇ, ਚੰਗੀ ਗੱਲ ਹੈ ਬੋਲਣ, ਪਰ ਬੋਲੇ ਤਾਂ ਹੈ ਕਿ ਸਰਦਾਰ ਚਰਨਜੀਤ ਚਰਨਜੀਤ ਸਿੰਘ ਚੰਨੀ ਬੋਲ ਪਿਆ। ਤੇ ਅੱਜ ਸਾਡੇ ਇਹ ਪੰਜਾਬ ਜਾਣ ਤੋਂ ਪਹਿਲਾਂ ਪਹਿਲਾਂ ਇਹਨੇ ਵੀਡੀਓ ਨੇ ਪਹੁੰਚ ਜਾਣਾ ਤੇ ਪੰਜਾਬ ਦੇ ਲੋਕਾਂ ਨੇ ਸਵਾਲ ਕਰਨੇ ਆ ਕਿ ਤੁਸੀਂ ਵੀ ਉੱਥੇ ਬੈਠੇ ਸੀ ਪਿੱਛੇ, ਭਾਈ ਤੁਸੀਂ ਕਿਉਂ ਨਹੀਂ ਬੋਲੇ? ਸੋ ਇਹ ਮੈਂ ਸਮਝਦਾ ਕਿ ਉਹਨਾਂ ਨੇ ਗੂੰਗੇ ਬੋਲਣ ਲਾਤੇ, ਉਹ ਇਸ ਗੱਲ ਲਈ ਵਧਾਈ ਦੇ ਪਾਤਰ ਨੇ।
ਬਿਲਕੁਲ। ਕੰਧੋਲਾ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ? ਪਹਿਲਾਂ ਵੀ ਮੈਂਬਰ ਪਾਰਲੀਮੈਂਟ ਹੁੰਦੇ ਸੀ ਜਦੋਂ ਸੋਸ਼ਲ ਮੀਡੀਆ ਨਹੀਂ ਹੁੰਦੀ ਸੀ, ਬਹੁਤੇ ਸੁਣਦੇ ਨਹੀਂ ਸੀ, ਹੁਣ ਤਾਂ ਫੋਨਾਂ 'ਚ ਜਦੀ ਸੁਣ ਲੈਂਦੇ ਨੇ। ਕੀ ਲੱਗਦਾ ਹੁਣ ਵੀ ਮਾੜਾ ਧੀੜਾ ਤਾਂ ਜੇ ਘੱਟ ਬੋਲੂਗਾ ਵੀ ਉਹਦੀ ਤਾਂ ਬਸ ਮੈਂਬਰ ਪਾਰਲੀਮੈਂਟ ਜਾਂ ਉਹਨਾਂ ਦੀ ਕੁਰਸੀ ਤਾਂ ਖਿਸਕੀ ਪਈ ਹੋ ਆ ਫਿਰ।
ਮੈਂ ਸਮਝਦਾ ਕੁਝ ਸਾਡੀ ਪਾਰਟੀ ਦੇ ਵੀ ਰਾਜ ਸਭਾ 'ਚ ਭੇਜੇ, ਪਿਛਲੇ ਸਮੇਂ 'ਚ ਰਾਜ ਸਭਾ ਦੇ ਮੈਂਬਰ ਰਹੇ, ਉਹਨਾਂ ਦੇ ਮੂੰਹੋਂ ਵੀ ਸ਼ਬਦ ਨਹੀਂ ਨਿਕਲਿਆ। ਅੱਜ ਉਹ ਆਪਣੇ ਆਪ ਤੇ ਸ਼ਰਮਿੰਦਾ ਹੁੰਦੇ ਹੋਣੇ ਤੇ ਪੰਜਾਬ ਦੇ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਆ ਕਿ ਕੌਣ। ਅੱਜ ਸਮਾਂ ਜੀ ਸੋਸ਼ਲ ਮੀਡੀਆ ਦਾ ਵੀ ਜ਼ਮਾਨਾ, ਲੋਕ ਗਰਾਊਂਡ ਵੀ ਦੇਖਦੇ ਆ ਵੀ ਕੌਣ ਬੰਦਾ ਸਹੀ ਹੈ ਤੇ ਕੌਣ ਗਲਤ ਆ। ਉੱਥੇ ਦੇਸ਼ ਦੀ ਸੰਸਦ 'ਚ ਲੀਡਰਸ਼ਿਪ ਦੀ ਚੋਣ ਹੋਣੀ ਆ। ਪੰਜਾਬ ਬਹੁਤ ਗੌ ਲਾ ਕੇ, ਬਹੁਤ ਨਿਗਾਹ ਲਾ ਕੇ ਦੇਖ ਰਿਹਾ ਕਿ ਸਾਡਾ ਚੁਣਿਆ ਨੁਮਾਇੰਦਾ ਉੱਥੇ ਜਾ ਕੇ ਕੀ ਗੱਲ ਕਰਦਾ। ਉਹ ਉੱਥੇ ਸਸਤੀ ਕੰਟੀਨ ਆ ਜਿਹੜੀ, ਉਹਦੇ 'ਚ ਉਹ ਆਪਣਾ ਕੜੀ ਨਾਲ ਰੋਟੀ ਖਾ ਕੇ ਮੁੜ ਆਉਂਦਾ ਕਿ ਉਹ ਸਾਡੇ ਜਿਹੜਾ ਹਲਕਾ, ਸਾਡਾ ਜ਼ਿਲ੍ਹਾ ਜਾਂ ਪੰਜਾਬ ਦੀ ਕੋਈ ਗੱਲ ਕਰਦਾ, ਕੁਛ ਲੈ ਕੇ ਆਉਂਦਾ। ਜਦੋਂ ਜਿਹੜਾ ਬੰਦਾ ਬੋਲਦਾ, ਜਿਹੜਾ ਕੋਈ ਉੱਥੇ ਪ੍ਰਸ਼ਨ ਰੱਖਦਾ, ਉਹਦਾ ਉੱਤਰ ਦੇਣਾ ਪੈਂਦਾ। ਤੋ ਮੈਂ ਸਮਝਦਾ ਚੰਨੀ ਜੀ ਤਿੰਨ ਵਾਰ ਦੇ ਵਿਧਾਇਕ ਆ, ਉਹਨਾਂ ਦਾ ਤਜਰਬਾ ਮੈਂ ਤੁਹਾਨੂੰ ਦੱਸਦਾ ਮਾਝਾ ਜੀ, ਪਹਿਲੇ ਇਨਸਾਨ ਆ ਜਿਹੜੇ ਪਹਿਲਾਂ ਕੌਂਸਲਰ ਬਣੇ, ਕੌਂਸਲਰ ਤੋਂ ਅਗਲੀ ਵਾਰ ਨਗਰ ਕੌਂਸਲ ਦੇ ਪ੍ਰਧਾਨ ਬਣੇ, ਪ੍ਰਧਾਨ ਤੋਂ ਬਾਅਦ ਐਮ ਐਲ ਏ ਬਣੇ, ਫੇਰ ਦੋ ਵਾਰ ਫੇਰ ਐਮ ਐਲ ਏ ਬਣੇ, ਫੇਰ ਮੁੱਖ ਮੰਤਰੀ ਬਣੇ ਤੇ ਅੱਜ ਉਹ ਦੇਸ਼ ਦੇ ਮੈਂਬਰ ਪਾਰਲੀਮੈਂਟ ਨੇ। ਇੰਨਾ ਨਿਮਰ ਸੁਭਾਅ, ਹਰ ਇੱਕ ਨੂੰ ਮਿਲਦੇ ਆ ਭੱਜ ਕੇ, ਹਰ ਇੱਕ ਦੀ, ਬਜ਼ੁਰਗ ਦੀ, ਕਿਸੇ ਦੀ, ਭੈਣ ਦੀ, ਭਰਾ ਦੀ, ਹਰ ਇੱਕ ਦੀ ਗੱਲ ਸੁਣਦੇ ਆ।
ਠੀਕ ਹੈ, ਬਾਕੀ ਐਕਸਪੀਰੀਅੰਸ ਗਰਾਊਂਡ ਜ਼ੀਰੋ ਤੋਂ, ਜਿਵੇਂ ਤੁਸੀਂ ਹੇਠਲੇ ਲੈਵਲ ਤੇ ਗੱਲ ਸ਼ੁਰੂ ਕੀਤੀ ਆ ਕਿ ਹੇਠਲੇ ਲੈਵਲ ਤੋਂ ਸਟੈਪ ਬਾਈ ਸਟੈਪ ਇੱਥੇ ਪਹੁੰਚੇ ਨੇ।
ਬਿਲਕੁਲ, ਮੈਂ ਕਹਿੰਦਾ ਉਹਦੇ ਨਾਲ ਨਾਲ ਐਜੂਕੇਸ਼ਨ ਵੀ ਚੰਗੀ ਆ, ਐਮ ਬੀ ਏ ਕਰੀਏ, ਪੀ ਐਚ ਡੀ ਕਰੀਏ ਤੇ ਗਰਾਊਂਡ ਲੈਵਲ ਤੋਂ ਉਹਨਾਂ ਨੂੰ ਹਰ ਇੱਕ ਗੱਲ ਦਾ ਪਤਾ। ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਮੈਂ ਆਹ ਕਰਿਆ, ਮੈਂ ਆਹ ਕਰਿਆ, ਤੇ ਉਹ ਦਿਖ ਰਿਹਾ ਪ੍ਰੈਕਟੀਕਲੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਪਿਛਲੇ ਵੀਹ ਸਾਲ ਦੇ ਵਿੱਚ ਕਿਵੇਂ ਦੇ ਕੰਮ ਕੀਤੇ ਆ, ਕਿਵੇਂ ਦਾ ਲੋਕਾਂ ਨਾਲ ਰਾਬਤਾ ਰੱਖਿਆ। ਤੇ ਉਹ ਬਹੁਤ ਮੈਂ ਤਾਂ ਧੰਨਵਾਦ ਕਰਦਾ ਜਲੰਧਰ ਵਾਸੀਆਂ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਕਾਬਲ ਇਨਸਾਨ ਨੂੰ ਦੇਸ਼ ਦੀ ਜਿਹੜੀ ਸਭ ਤੋਂ ਵੱਡੀ ਪੰਚਾਇਤ ਆ ਉੱਥੇ ਪਹੁੰਚਾਤਾ, ਤੇ ਉਹ ਹੁਣ ਉਹਨਾਂ ਦਾ ਫਰਜ਼ ਸਾਰੇ ਪੰਜਾਬ ਦਾ ਲਾਹੁਣਗੇ, ਇਕੱਲੇ ਜਲੰਧਰ ਵਾਸੀਆਂ ਦਾ ਨਹੀਂ ਤੇ ਸਾਰੇ ਪੰਜਾਬ ਦਾ, ਕਿਉਂਕਿ ਉਹਨਾਂ ਨੇ ਆਉਣ ਵਾਲੇ ਜਿਹੜੇ ਹੋਰ ਸੈਸ਼ਨ ਆ, ਉਹਨਾਂ ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਦੇ ਜਿਹੜੇ ਐਸਸੀ ਕਾਸਟ ਨਾਲ ਵਿਦਿਆਰਥੀਆਂ ਦੀ ਜਿਹੜੇ ਵਜ਼ੀਫੇ ਨੇ, ਜਿਹੜੀ ਸਕਾਲਰਸ਼ਿਪ ਆ, ਜਿਹੜਾ ਭਾਰਤ ਸਰਕਾਰ ਤੋਂ ਬਹੁਤ ਸਾਰਾ ਪੈਸਾ ਰੁਕਿਆ ਪਿਆ, ਉਹਦੀ ਵੀ ਗੱਲ ਕਰਨੀ ਆ, ਪੰਜਾਬ ਦੇ ਕਿਸਾਨ ਦੀ ਗੱਲ ਕਰਨੀ ਆ, ਪੰਜਾਬ ਦੇ ਜਵਾਨ ਦੀ ਗੱਲ ਕਰਨੀ ਆ, ਜਿਹੜਾ ਫੌਜੀਆਂ ਵਾਲਾ ਇਹਨਾਂ ਨੇ ਅਗਨੀਵੀਰ ਯੋਜਨਾ ਲਿਆਂਦੀ।
ਠੀਕ ਹੈ,
ਉਹਨਾਂ ਨੇ ਸਟੈਪ ਬਾਈ ਸਟੈਪ ਆ ਜਿਹੜੇ ਸਾਰੇ ਮੁੱਦੇ ਆ ਜਿਹੜੇ ਉੱਥੇ ਦੇਸ਼ ਦੀ ਪੰਚਾਇਤ ਦੇ ਵਿੱਚ ਰੱਖਣੇ ਆ।
ਬਿਲਕੁਲ, ਤੁਹਾਡੇ ਛੇ ਮੈਂਬਰ ਪਾਰਲੀਮੈਂਟ ਹੋਰ ਨੇ, ਕੀ ਲੱਗਦਾ ਤੁਹਾਨੂੰ ਉਹ ਵੀ ਛੇ ਮੈਂਬਰ ਪਾਰਲੀਮੈਂਟ ਪੂਰੇ ਗਰਜਣਗੇ ਜਦੋਂ ਮੌਕਾ ਮਿਲੂ, ਜਿਵੇਂ ਦੀ ਜਿਵੇਂ ਚੱਲਣਾ ਸੈਸ਼ਨ?
ਦੇਖੋ, ਮੈਂ ਸਮਝਦਾ ਰਾਜਾ ਵੜਿੰਗ ਜੀ ਪਹਿਲੇ ਸੈਸ਼ਨ 'ਚ ਬੋਲੇ ਆ, ਉਹਨਾਂ ਨੇ ਵੀ ਪੰਜਾਬ ਦੇ ਵਿੱਚ ਜਿਹੜਾ ਇਹ ਬਜਟ ਆ ਵੀ ਪੰਜਾਬ ਨੂੰ ਕੁਝ ਨਾ ਦੇਣ ਕਰਕੇ ਉਹਨਾਂ ਨੇ ਵੀ ਸਖਤ ਟਿੱਪਣੀਆਂ ਨੇ ਜਿਹੜੀਆਂ ਕੀਤੀਆਂ ਨੇ। ਉਹਨਾਂ ਨੇ ਵੀ ਪੰਜਾਬ ਦੇ ਜਿਹੜੀ ਬੀਐਸਐਫ ਆ, ਭਾਵੇਂ ਕਿ ਉਹਦਾ ਘੇਰਾ ਪੰਜਾਹ ਪੰਜ ਸੌ ਮੀਟਰ ਇੱਧਰ ਇਹਨਾਂ ਨੇ ਵਧਾਤਾ ਸੀ, ਪਰ ਉਹਦੇ ਬਾਵਜੂਦ ਵੀ ਜਿਹੜੇ ਨਸ਼ੇ ਆ ਉਹ ਪੰਜਾਬ 'ਚ ਰੁਕੇ ਨਹੀਂ। ਉਹਨਾਂ ਨੇ ਇਸ ਤੇ ਦੋ ਦਿਨ ਦਾ ਘੱਟੋ ਘੱਟ ਉੱਥੇ ਸਮਾਂ ਮੰਗਿਆ ਕਿ ਸਾਨੂੰ ਇੱਥੇ ਬਹਿਸ ਰੱਖੋ, ਅਸੀਂ ਤੱਥਾਂ ਸਮੇਤ ਕਿਹੜਾ ਪੰਜਾਬ 'ਚ ਨਸ਼ਾ ਤੁਸੀਂ ਕਹਿ ਰਹੇ ਹੋ ਬਾਰਡਰੋਂ ਪਾਰ ਆ ਰਿਹਾ, ਬਾਰਡਰੋਂ ਉਹ ਰੁਕ ਕਿਉਂ ਨਹੀਂ ਰਿਹਾ? ਕਿਉਂਕਿ ਜਿਹੜਾ ਕੰਟਰੋਲ ਆ ਉਹ ਭਾਰਤ ਸਰਕਾਰ ਕੋਲੇ ਆ। ਮੈਂ ਸਮਝਦਾ ਕਿਹੜੇ ਦੂਸਰੇ ਸੰਸਦ ਮੈਂਬਰ ਆ ਉਹਨਾਂ ਨੂੰ ਵੀ ਚੰਨੀ ਜੀ ਤੋਂ, ਵੜਿੰਗ ਸਾਹਿਬ ਤੋਂ ਸਿੱਖਣ ਦੀ ਵੀ ਲੋੜ ਆ ਤੇ ਇਸ ਤੇ ਬੋਲਣ ਦੀ ਵੀ ਲੋੜ ਆ। ਸੇ ਤਾਂ ਕਰਕੇ ਜਿਹੜੇ ਪੰਜਾਬ ਆ, ਕਿਉਂਕਿ ਇਹ ਬਹੁਤ ਪਿੱਛੇ ਚਲਿਆ ਗਿਆ, ਕੇਂਦਰ ਨੇ ਇਸ ਦਸ ਸਾਲ ਦੇ ਵਿੱਚ ਮੋਦੀ ਸਰਕਾਰ ਨੇ ਪੰਜਾਬ ਨੂੰ ਦਿੱਤਾ ਹੀ ਕੁਛ ਨਹੀਂ ਜੀ, ਬਹੁਤ ਧੱਕਾ ਕੀਤਾ। ਦੋ ਸਾਲ ਆਪਾਂ ਬਾਰਡਰਾਂ ਤੇ ਲੜਾਈ ਲੜ ਕੇ ਮਸਾਂ ਉਹ ਜਿਹੜੇ ਕਾਲੇ ਕਾਨੂੰਨ ਆ ਉਹ ਵਾਪਸ ਕਰਾਏ ਆ। ਹੁਣ ਸਮਾਂ ਬੋਲਣ ਦਾ ਸਮਾਂ, ਸੋ ਮੈਂ ਸਮਝਦਾ ਕਿ ਜਿਹੜਾ ਉੱਥੇ ਬੋਲੂਗਾ ਉਹ ਕੁਛ ਨਾ ਕੁਛ ਜੀ ਲੈ ਮਰੂਗਾ।
ਬਿਲਕੁਲ। ਬਾਕੀ ਚਰਨਜੀਤ ਸਿੰਘ ਚੰਨੀ ਨੇ ਤਾਂ ਫਿਰ ਪੂਰਾ ਤੁਸੀਂ ਵੀ ਗੱਲਬਾਤ ਕੀਤੀ ਹੈ ਕਿ ਸਲੰ- ਜਲੰਧਰ ਦੇ ਵੋਟਰ ਹੀ ਨਹੀਂ ਜਾਂ ਜਲੰਧਰ ਦੇ ਕਾਂਗਰਸੀ ਆਗੂ ਨਹੀਂ, ਪੂਰੇ ਪੰਜਾਬ ਦੇ ਕਾਂਗਰਸੀ ਆਗੂ ਬਾਗੋ ਬਾਗ ਕਰਤੇ ਤੇ ਜੋਸ਼ ਭਰਤਾ ਵੀ ਹਾਂ ਜੀ ਸਾਡੇ ਐਮਪੀ ਨੇ ਤਾਂ ਪੂਰਾ ਸਿਰੇ ਲਾਤੀ ਗੱਲ।
ਮੈਂ ਸਮਝਦਾ ਜੀ ਇਹ ਪੂਰੇ ਪੰਜਾਬ ਲਈ ਮਾਣ ਵਾਲੀ ਗੱਲ ਆ। ਤੁਸੀਂ ਦੇਖੋ, ਪੰਜਾਬ ਛੱਡੋ, ਪੰਜਾਬੀ ਜਿਹੜੇ ਵਿਦੇਸ਼ਾਂ 'ਚ ਬੈਠੇ ਆ, ਅੱਜ ਉਹ ਵੀ ਉਹਨਾਂ ਦੀ ਉਹ ਵੀਡੀਓ ਆ ਜਿਹੜੀ ਉਹਨੂੰ ਸ਼ੇਅਰ ਕਰ ਰਹੇ ਆ ਤੇ ਬੜੇ ਮਾਣ ਨਾਲ ਕਹਿ ਰਹੇ ਆ ਕਿ ਜੋ ਕੰਮ ਹੋਰ ਨਹੀਂ ਕੋਈ ਕਰ ਸਕਿਆ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਕੀਤਾ। ਪੰਜਾਬ ਦੇ ਲੋਕ ਤਾਂ ਉਹਨਾਂ ਦੇ ਤਿੰਨ ਜਿਹੜਾ ਕਾਰਜਕਾਲ ਰਿਹਾ ਤਿੰਨ ਸਾਢੇ ਤਿੰਨ ਮਹੀਨੇ ਦਾ, ਉਸ ਨੂੰ ਖੁਸ਼ ਤੇ ਦੇਖ ਕੇ, ਪਰ ਆ ਬਤੌਰੇ ਮੈਂਬਰ ਪਾਰਲੀਮੈਂਟ ਤੁਹਾਡਾ ਇੱਕ ਅਲੱਗ ਟੈਸਟ ਹੁੰਦਾ। ਪੰਜਾਬ 'ਚ ਰਹਿ ਕੇ ਬੰਦਾ ਬੋਲਦਾ ਅਲੱਗ ਆ। ਚਲੋ ਪੰਜਾਬ ਜਦੋਂ ਤੁਸੀਂ ਉੱਥੇ ਬੋਲਦੇ ਹੋ ਤਾਂ ਤੁਹਾਨੂੰ ਦੁਨੀਆ ਸੁਣਦੀ ਆ ਦੇਸ਼ ਦੀ ਸੰਸਦ 'ਚ, ਤੇ ਉੱਥੇ ਇਸ ਤਰ੍ਹਾਂ ਪੂਰੀ ਖੁੱਲ੍ਹ ਦਿਲੀ ਨਾਲ ਨਿੱਡਰ ਹੋ ਕੇ ਜਿਵੇਂ ਉਹਨਾਂ ਨੇ ਸਵਾਲ ਉਠਾਏ ਆ, ਅੱਜ ਉਹਨਾਂ ਨੇ ਇਕੱਲੇ ਜਲੰਧਰ ਦਾ ਨਹੀਂ, ਸਾਰੇ ਪੰਜਾਬ ਦਾ, ਸਾਰੀ ਕਾਂਗਰਸ ਪਾਰਟੀ ਦਾ ਮਾਣ ਨਾਲ ਹੈ ਜਿਹੜਾ ਸਿਰ ਉੱਚਾ ਕੀਤਾ ਹੈ।
ਬਿਲਕੁਲ ਜੀ। ਸੋ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ ਗੁਰਪ੍ਰੀਤ ਸਿੰਘ ਕੰਧੋਲਾ, ਜੋ ਦਾਅਵਾ ਕਰ ਰਹੇ ਨੇ ਕਿ ਚਰਨਜੀਤ ਸਿੰਘ ਚੰਨੀ ਨੇ ਜੋ ਉੱਥੇ ਮੁੱਦੇ ਚੁੱਕੇ ਨੇ ਵਧੀਆ ਤਰੀਕੇ ਨਾਲ ਚੁੱਕੇ ਨੇ ਅਤੇ ਪੂਰਾ ਫਖਰ ਮਹਿਸੂਸ ਕਰਦੇ ਹਾਂ ਅਸੀਂ। ਜਿਹੜੇ ਵੀ ਕਾਂਗਰਸੀ ਆਗੂਆਂ ਨੇ, ਕਾਂਗਰਸੀ ਵੋਟਰਾਂ ਨੇ ਵੋਟਾਂ ਪਾਈਆਂ ਨੇ, ਐਮਪੀ ਬਣਾ ਕੇ ਜਿਤਾਏ ਨੇ, ਉਸ ਤੋਂ ਜਿਹੜਾ ਵੱਧ ਮੁੱਦੇ ਚੱਕਣ ਵਾਲਾ ਆਗੂ ਆ ਜਾਂ ਵਧੀਆ ਤਰੀਕੇ ਨਾਲ ਮੁੱਦੇ ਚੱਕਣ ਵਾਲਾ ਆਗੂ ਆ, ਤਾਂ ਪੂਰੇ ਖੁਸ਼ ਕੀਤੇ ਨੇ ਸਾਡੀ ਪਾਰਟੀ ਦੇ ਆਗੂ ਅਤੇ ਲਗਾਤਾਰ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡੇ ਮੁੱਦੇ ਚੁੱਕੇ ਜਾਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.